ਤੇ ਧੰਨਵਾਦੀ ਹਾਂ ਜੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ, ਕੈਬਨਿਟ ਮੰਤਰੀ ਪੰਜਾਬ ਦੇ, ਜਿਨ੍ਹਾਂ ਸਾਡੀ ਮੰਗ ਤੇ ਮੰਡੀ ਵਿੱਚ ਅੱਠ ਕਰੋੜ ਸੱਠ ਲੱਖ ਦੇ ਸ਼ੈੱਡ ਦਿੱਤੇ, ਬਾਕੀ ਕੰਮ ਕਰਾਏ, ਜਿਹਦੇ ਵਿੱਚ ਦੋ ਸ਼ੈੱਡ ਤੁਸੀਂ ਵੇਖ ਸਕਦੇ ਜੇ ਬਹੁਤ ਵਧੀਆ ਬਣੇ ਆ। ਇਹਨਾਂ ਦੀ ਲਾਗਤ ਕੋਈ ਅ, ਸਤਾਸੀ ਲੱਖ ਪੰਜਾਹ ਹਜ਼ਾਰ ਦੇ ਲਗਭਗ ਆਈ ਆ।
ਇੱਕ ਸ਼ੈੱਡ ਦੀ?
ਇੱਕ ਸ਼ੈੱਡ ਦੀ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ ਤੇ ਅਸੀਂ ਇੱਥੇ ਫਸਲ ਲੈ ਕੇ ਆਈ ਦੀ ਪਿੰਡ ਜਿਹੜਾ ਲੱਖੋ ਵਾਲਿਆ, ਤੇ ਬੜੀ ਤੰਗੀ ਹੁੰਦੀ ਸੀ ਪਹਿਲਾਂ, ਤੇ ਹੁਣ ਸ਼ੈੱਡ ਬਣ ਗਏ ਆ। ਮੀਂਹ ਪੈਂਦਾ ਸੀ ਤੇ ਭਜਾ ਕੇ ਹੁਣ ਸ਼ੈੱਡ ਦੇ ਥੱਲੇ ਟਰਾਲੀ ਲਾ ਦਈਦੀ ਆ, ਤੇ ਆੜ੍ਹਤੀਆਂ ਨੂੰ ਸੁੱਖ ਹੋ ਗਿਆ, ਨਹੀਂ ਤੇ ਉਹਨਾਂ ਦੀ ਫਸਲ ਭਿੱਜ ਜਾਂਦੀ ਸੀ, ਉਹਨਾਂ ਦੇ ਪੱਲੇ ਪੈ ਜਾਂਦੀ, ਉਹਦੇ ਪੱਲੇਦਾਰਾਂ ਨੂੰ ਸੁੱਖ ਆ ਕਿ ਪੱਲੇਦਾਰ ਵੀ ਜਿਹੜੇ ਗਰਮੀ 'ਚ ਕੰਮ ਜੇ ਕਰਨਾ ਹੁੰਦਾ ਹੁਣ ਸ਼ੈੱਡ ਥੱਲੇ ਕਰ ਸਕਦੇ ਆ।
ਮੇਰਾ ਨਾਮ ਬੰਟੀ ਹੈ ਜੀ, ਮੈਂ ਅਜਨਾਲੇ ਦਾ ਰਹਿਣ ਵਾਲਾ ਜੀ। ਮੰਡੀ ਦੇ ਵਿੱਚ ਮਿਹਨਤ ਮਜ਼ਦੂਰੀ ਕਰੀਦੀ ਹੈ, ਪੱਲੇਦਾਰੀ। ਅਸੀਂ ਕੁਲਦੀਪ ਸਿੰਘ ਧਾਲੀਵਾਲ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸ਼ੈੱਡ ਬਣਾ ਕੇ ਦਿੱਤੇ ਆ। ਉਹ ਜ਼ਿਮੀਂਦਾਰ ਭਰਾਵਾਂ ਨੂੰ ਵੀ ਸੌਖ ਗਿਆ ਤੇ ਸਾਨੂੰ ਵੀ ਸੌਖ ਗਿਆ। ਅੱਗੇ ਧੁੱਪੇ ਕੰਮ ਕਰਦੇ, ਹੁਣ ਛਾਵੇਂ ਕਰਦੇ ਆ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਆ, ਸਰਕਾਰ ਹੋਰ ਵੀ ਬਣਾ ਕੇ ਦੇਵੇ। ਦੋ ਤਿਆਰ ਕੀਤੇ ਆ, ਦੋ ਚਾਰ ਹੋਰ ਬਣਾ ਕੇ ਦੇਵੇ ਸਾਨੂੰ। ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਹਾਂਜੀ, ਮੀਂਹ ਦੇ ਵਿੱਚ ਮੁਸ਼ਕਲ ਆਉਂਦੀ ਜ਼ਿਮੀਂਦਾਰਾਂ ਨੂੰ ਵੀ, ਸਾਨੂੰ ਵੀ, ਰਹਿਣ ਬਹਿਣ ਦੀ ਵੀ ਤੰਗੀ ਆਉਂਦੀ।
ਹੁਣ ਕੀ ਹਾਲਾਤ?
ਹੁਣ ਹਾਲਾਤ ਬਿਲਕੁਲ ਸਹੀ ਆ, ਹੋਰ ਵੀ ਸ਼ੈੱਡ ਪੈਣੇ ਚਾਹੀਦੇ ਆ ਜੀ। ਸਰਕਾਰ ਕੋ ਧੰਨਵਾਦ ਕਰਦੇ ਹਾਂ ਸਰਕਾਰ ਦਾ ਕਿ ਹੋਰ ਵੀ ਬਣਾ ਕੇ ਦਿੱਤੇ ਜਾਣ।
ਅਸੀਂ ਸਰਕਾਰ ਦੇ ਇਸ ਕੰਮ ਤੋਂ ਬਹੁਤ ਖੁਸ਼ ਹਾਂ। ਹੁਣ ਵੇਖੋ ਤੁਸੀਂ, ਥੱਲੇ ਫਰਸ਼ ਵੀ ਬਹੁਤ ਬੜੇ ਵਧੀਆ ਪੱਕੇ ਨੇ, ਫੜ ਪੱਕੇ ਨੇ, ਦਾਣੇ ਬਚਦੇ ਨੇ, ਦਾਣੇ ਖਰਾਬ ਨਹੀਂ ਹੁੰਦੇ ਜੀ। ਥੱਲੇ ਸੀਵਰੇਜ ਹੀ ਇਹਦੀ ਇਹਦੀ ਬੜੀ ਮੁਸ਼ਕਲ ਸੀ, ਉਹ ਵੀ ਹੁਣ ਸਾਡੇ ਸੀਵਰੇਜ ਬਣ ਗਏ ਨੇ ਇੱਥੇ ਮੰਡੀ ਦੇ ਵਿੱਚ, ਤੇ ਅ, ਅੱਗੇ ਨਾਲੋਂ ਬਹੁਤ ਸੌਖੇ ਹਾਂ ਜੀ ਅਸੀਂ। ਤੇ ਸਰਕਾਰ ਦੇ ਇਹਨਾਂ ਕੰਮਾਂ ਤੋਂ ਅਸੀਂ ਖੁਸ਼ ਹਾਂ। ਜਿਹੜੇ ਚੰਗੇ ਕੰਮ ਨੇ ਉਹਨੂੰ ਚੰਗਿਆਂ ਕਹਿਣਾ ਚਾਹੀਦਾ, ਉਹਦੀ ਸ਼ਲਾਘਾ ਕਰਨੀ ਚਾਹੀਦੀ ਆ। ਤੇ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਇਹ ਚੰਗੇ ਕੰਮ ਕਰਦੀ ਰਹੇ ਤਾਂ ਕਿ ਇਸ ਕਿਸਾਨ ਤੇ ਸਾਰੇ ਭਾਈਚਾਰਾ ਆਪਣਾ ਖੁਸ਼ ਰਵੇ। ਤੇ ਇਹੋ ਕਿਸਾਨ ਜਿਹੜਾ ਰੀੜ੍ਹ ਦੀ ਹੱਡੀ ਹੁੰਦਾ ਦੇਸ਼ ਦੀ, ਤੇ ਇਹ ਬਹੁਤ ਵਧੀਆ ਗੱਲ ਹੈ। ਜੇ ਕਿਸਾਨ ਖੁਸ਼ ਹੈ ਤੇ ਦੇਸ਼ ਖੁਸ਼ ਆ, ਤੇ ਬਹੁਤ ਵਧੀਆ ਗੱਲ ਹੈ ਜੀ। ਅਸੀਂ ਇਸ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਹਾਂ ਜੀ। ਅਸੀਂ ਧਾਲੀਵਾਲ ਸਾਹਿਬ ਦੇ ਕੰਮਾਂ ਤੋਂ ਬਹੁਤ ਖੁਸ਼ ਹਾਂ ਜੀ। ਜਿਹੜੇ ਇਹ ਕਾਰਗੁਜ਼ਾਰੀ ਕਰ ਰਹੇ ਨੇ, ਜਿਹੜੇ ਉਹ ਕੰਮ ਕਹਿ ਰਹੇ ਨੇ ਉਹ ਕਰ ਰਹੇ ਨੇ, ਤੇ ਅਸੀਂ ਇਸ ਕੰਮਾਂ ਤੋਂ ਬਹੁਤ ਖੁਸ਼ ਹਾਂ ਜੀ। ਅਸੀਂ ਮੰਡੀ ਦੇ ਵਿੱਚ ਇਹ ਬੜੇ ਪਿਛਲੇ ਸਰਕਾਰਾਂ ਨੂੰ ਬੜੀ ਬੇਨਤੀ ਕਰਦੇ ਰਹੇ ਹਾਂ ਕਿ ਇਹ ਕੰਮ ਹੋਣੇ ਚਾਹੀਦੇ ਨੇ, ਪਰ ਨਹੀਂ ਹੋ ਸਕੇ। ਸਾਨੂੰ ਸਿਰਫ ਆਲੇ ਮਟੋਲੇ ਹੀ ਮਿਲਦੇ ਰਹੇ ਨੇ, ਗੱਲਾਂ ਦਾ ਕੜਾਹ ਹੀ ਮਿਲਦਾ ਰਿਹਾ, ਪਰ ਅਸੀਂ ਇਸ ਕਾਰਗੁਜ਼ਾਰੀ ਤੋਂ ਖੁਸ਼ ਹਾਂ ਕਿ ਜੇ ਉਹਨਾਂ ਨੇ ਕਿਹਾ ਸੀ ਤਾਂ ਉਹਨਾਂ ਨੇ ਕਰਕੇ ਵਿਖਾਇਆ ਸਾਨੂੰ ਧਾਲੀਵਾਲ ਸਾਹਿਬ ਨੇ।
ਹਾਂਜੀ, ਮੈਂ ਕੁਲਜੀਤ ਸਿੰਘ, ਪਿੰਡ ਬਾਲਵੇ ਦਰਿਆ ਤੋਂ ਅਜਨਾਲੇ ਦਾਣਾ ਮੰਡੀ ਫਸਲ ਲੈ ਕੇ ਆਏ ਆ ਜੀ। ਇੱਥੇ ਅੱਗੇ ਸ਼ੈੱਡ ਨਹੀਂ ਸੀ, ਥੱਲੇ ਵੀ ਥਾਂ ਕੱਚਾ ਸੀ, ਬਹੁਤ ਖੱਜਲ ਖਰਾਬੀ ਹੁੰਦੀ ਸੀ। ਤੇ ਹੁਣ ਸ਼ੈੱਡ ਬਣਨ ਨਾਲ ਕਿਸਾਨਾਂ ਦਾ, ਆੜ੍ਹਤੀਆਂ ਦਾ ਤੇ ਪੱਲੇਦਾਰ ਵੀਰਾਂ ਦਾ ਵੀ ਬੜਾ ਫਾਇਦਾ ਹੋਇਆ ਜੀ। ਮੰਨ ਲਓ ਅੱਗੇ ਧੁੱਪ 'ਚ ਕੰਮ ਕਰਦੇ, ਹੁਣ ਛਾਵੇਂ ਕਰ ਲੈਂਦੇ ਆ, ਤੇ ਸਾਨੂੰ ਵੀ ਇੰਨੀ ਸੌਖ ਹੈ ਵੀ ਜੇ ਫਸਲ ਬਾਹਰ ਲੈ ਕੇ ਆਉਣੇ ਹਾਂ, ਕਿਸੇ ਵੇਲੇ ਟਰਾਲੀ ਬਾਹਰ ਹੀ ਭਿੱਜ ਜਾਂਦੀ। ਹੁਣ ਪਰ ਮੰਨ ਲਓ ਵੀ ਜੇ ਮੀਂਹ ਵੀ ਆਉਂਦਾ ਤੇ ਆਪਾਂ ਸ਼ੈੱਡ ਥੱਲੇ ਫਸਲ ਤੇ ਖੜੀ ਕਰ ਸਕਦੇ ਹਾਂ ਟਰਾਲੀ ਭਰ ਕੇ ਜੀ। ਤੇ ਬਹੁਤ ਹੀ ਵਧੀਆ ਕੰਮ ਹੋ ਗਿਆ, ਤੇ ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਵੀ ਬਾਕੀ ਜਿਹੜਾ ਰਹਿੰਦਾ ਉਹ ਹੀ ਸ਼ੈੱਡ ਦਾ ਕੰਮ ਪੂਰਾ ਕਰ ਦਿੱਤਾ ਜਾਵੇ ਜੀ।
ਮੈਂ ਹਰਜਿੰਦਰ ਸਿੰਘ ਸਰਾਂ, ਪਿੰਡ ਸਰਾਂ ਆ ਜੀ ਲਾਗੇ, ਜ਼ਿਮੀਂਦਾਰ ਆ ਤੇ ਆਪਣੀ ਜਿੰਸ ਲੈ ਕੇ ਮੰਡੀ ਆਈਦੀ ਹੈ ਜੀ। ਐਤਕੀ ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਾਨੂੰ ਪੱਕੇ ਸ਼ੈੱਡ ਦਿੱਤੇ ਆ, ਜਿਹਦੇ ਕਰਕੇ ਐਤਕੀ ਮੌਸਮ ਇੰਨਾ ਜ਼ਿਆਦਾ ਖਰਾਬ ਹੋਣ ਦੇ ਬਾਵਜੂਦ ਵੀ ਕਣਕਾਂ ਤੇ ਕੋਈ ਬਹੁਤਾ ਅਸਰ ਨਹੀਂ ਪਿਆ। ਕਣਕਾਂ ਦਾ ਬਚਾ ਰਿਹਾ ਆ, ਭਿੱਜਣ ਤੋਂ ਬਚੀਆਂ ਰਹੀਆਂ ਆ। ਜਿਹੜੇ ਪੱਲੇਦਾਰ ਵਿਚਾਰੇ ਧੁੱਪ ਵਿੱਚ ਕੰਮ ਕਰਦੇ ਸੀਗੇ, ਉਹਨਾਂ ਦਾ ਵੀ ਬਹੁਤ ਵਧੀਆ ਕੰਮ ਰਿਹਾ, ਉਹ ਵੀ ਛਾਵੇਂ ਕੰਮ ਕਰਦੇ ਆ ਤੇ ਜ਼ਿਮੀਂਦਾਰਾਂ ਨੂੰ ਵੀ ਇਹਦੇ ਨਾਲ ਬਹੁਤ ਜ਼ਿਆਦਾ ਸਹੂਲਤ ਹੋ ਗਈ ਆ ਤੇ ਫਸਲਾਂ ਦਾ ਵੀ ਨੁਕਸਾਨ ਹੋਣ ਤੋਂ ਜਿਹੜਾ ਆ ਉਹ ਬਚਿਆ ਆ, ਜਿਹਦੇ ਨਾਲ ਆੜ੍ਹਤੀਆਂ ਦਾ ਅੱਗੇ ਜਿਹੜਾ ਸੀਗਾ ਬਹੁਤ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ ਹੁੰਦਾ ਸੀ, ਥੱਲੇ ਨਮੀ ਚਲੀ ਜਾਂਦੀ ਸੀਗੀ, ਮੀਂਹ ਪੈਣ ਨਾਲ ਥੱਲੇ ਉਹ ਖਰਾਬ ਹੁੰਦਾ ਸੀਗਾ ਫੜ, ਉਹਦੇ ਨਾਲ ਉਹਨਾਂ ਨੂੰ ਵੀ ਬਹੁਤ ਫਾਇਦਾ ਹੋਇਆ ਆ। ਇਸ ਵਾਸਤੇ ਤਿੰਨੇ ਹੀ ਧਿਰਾਂ, ਮਜ਼ਦੂਰ, ਕਿਸਾਨ ਤੇ ਆੜ੍ਹਤੀ, ਤਿੰਨਾਂ ਦਾ ਹੀ ਫਾਇਦਾ ਹੋਇਆ, ਜਿਹਦੇ ਕਰਕੇ ਅਸੀਂ ਆਪਣੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਜਿਹੜੀ ਹੈ ਐਡੀ ਵੱਡੀ ਸੁਗਾਤ ਦਿੱਤੀ ਸਾਡੀ ਅਜਨਾਲਾ ਮੰਡੀ ਨੂੰ।
ਕਿਸਾਨ ਆਉਂਦੇ ਨੇ, ਸ਼ੈੱਡ ਚੰਗਾ ਹੀ ਕਹਿੰਦੇ ਆ। ਹੁਣ ਐਰਕਾ ਕਿੰਨੀ ਬਾਰਿਸ਼ ਹੋਈ ਆ, ਜਦੋਂ ਬਾਰਿਸ਼ ਹੁੰਦੀ ਹੈ ਜ਼ਿਮੀਂਦਾਰ ਟਰਾਲੀ ਲੈ ਕੇ ਥੱਲੇ ਚਲੇ ਜਾਂਦੇ ਆ। ਸਾਡਾ ਵੀ ਵੇਖੋ ਮਾਲ ਕਿੱਦਾਂ ਸੇਫ ਹੈ ਥੱਲੇ, ਕਰੋੜਾਂ ਦਾ ਮਾਲ ਬਚਾਇਆ ਸ਼ੈੱਡਾਂ ਨੇ ਬਾਰਿਸ਼ ਤੋਂ। ਬਹੁਤ ਧੰਨਵਾਦੀ ਆ ਸਰਕਾਰ ਦੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ।
ਜਿਹਦੇ ਵਿੱਚ ਆ ਤੁਸੀਂ ਵੇਖ ਸਕਦੇ ਬਾਥਰੂਮ ਬਣੇ ਆ, ਅਹ ਬਾਕੀ ਇਧਰ ਮਜ਼ਦੂਰਾਂ ਲਈ ਲੈਟਰਿੰਗ ਵਗੈਰਾ ਬਲੋਕ ਬਣੇ ਨੇ ਤੇ ਚਾਰ ਦੀਵਾਰੀ ਹੋ ਰਹੀ ਆ, ਜਿਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸਾਡੀ ਮੰਗ ਸੀ ਆੜ੍ਹਤੀ ਭਰਾਵਾਂ ਦੀ ਕਿ ਸਾਡੀ ਮੰਡੀ ਵਿੱਚ ਲਾਈਟ ਦਾ ਕੋਈ ਪ੍ਰਬੰਧ ਨਹੀਂ, ਜੋ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਦੋ ਟਰਾਂਸਫਾਰਮ ਸਾਨੂੰ ਲਾ ਕੇ ਦਿੱਤੇ ਆ ਕਿ ਹਰ ਦੁਕਾਨ ਤੇ ਵੇਖੋ ਕਿ ਲਾਈਟ ਦਾ ਪ੍ਰਬੰਧ ਹੈ, ਹਰ ਦੁਕਾਨ ਤੇ ਮੀਟਰ ਲੱਗੇ ਆ, ਜਿਹਦੇ ਨਾਲ ਕਿ ਮਜ਼ਦੂਰ ਭਾਈਚਾਰੇ ਨੂੰ ਕਾਫੀ ਮਦਦ ਮਿਲ ਰਹੀ ਆ ਕਿ ਜਿੱਥੇ ਉਹ ਇੰਨਾ ਮਹਿੰਗਾ ਤੇਲ ਅਫੋਰਡ ਨਹੀਂ ਕਰ ਸਕਦੇ ਕਿ ਲਾਈਟ ਤੇ ਉਹਨਾਂ ਦਾ ਬਹੁਤ ਸਸਤੇ 'ਚ ਕੰਮ ਹੋ ਜਾਂਦਾ।
ਵੇਖੋ ਜੀ, ਪਿਛਲੇ ਸੱਤਰ ਸਾਲਾਂ ਤੋਂ ਸਰਕਾਰ ਆਉਂਦੀ ਜਾਂਦੀ ਰਹੀ ਜੀ ਹੋਂਦ ਦੇ ਵਿੱਚ, ਪਰ ਕਿਸੇ ਨੇ ਵੀ ਇੰਨਾ ਧਿਆਨ ਨਹੀਂ ਦਿੱਤਾ ਜਿੰਨਾ ਕਿ ਇਹ ਸਰਕਾਰ ਨੇ ਧਿਆਨ ਦਿੱਤਾ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ, ਸਾਰੇ ਜ਼ਿਮੀਂਦਾਰ ਵੀ, ਮਜ਼ਦੂਰ ਭਰਾ ਵੀ। ਇਹ ਸਾਡੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਹੈ ਜੀ। ਇਹ ਸਰਕਾਰ ਸਾਡੀਆਂ ਬਹੁਤ ਗੱਲਾਂ ਸੁਣ ਰਹੀ ਹੈ ਜੀ, ਸਾਡੀ ਹਰ ਗੱਲ ਦਾ ਧਿਆਨ ਦੇ ਰਹੀ ਹੈ ਜੀ। ਬਹੁਤ ਧੰਨਵਾਦੀ ਹਾਂ ਜੀ, ਰਿਣੀ ਹਾਂ ਜੀ ਇਸ ਸਰਕਾਰ ਦੇ ਅਸੀਂ। Thank you ਜੀ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, Rozana Dastak ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ ਤੇ ਅੱਜ ਫੇਰ ਅਸੀਂ ਉਸੇ ਹੀ ਲੜੀ ਤਹਿਤ, ਜਿਹੜੀ ਲੜੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਐਮਐਲਏ ਅਜਨਾਲਾ ਤੋਂ ਤੇ ਪੰਜਾਬ ਸਰਕਾਰ ਦੀ ਵਜ਼ਾਰਤ ਦੇ ਵਿੱਚ ਕੈਬਨਿਟ ਮਿਨਿਸਟਰ ਨੇ, ਉਹਨਾਂ ਨੇ ਆਪਣੇ ਰਿਪੋਰਟ ਕਾਰਡ ਦੇ ਵਿੱਚ ਇੱਕ ਇਹ ਵੀ ਦਾਅਵਾ ਕੀਤਾ ਸੀ ਕਿ ਦਾਣਾ ਮੰਡੀਆਂ ਜਿਹੜੀਆਂ ਨੇ ਅਜਨਾਲਾ ਦੀਆਂ ਨੌ, ਉਹਨਾਂ ਦੇ ਵਿੱਚ ਉਹਨਾਂ ਨੇ ਵੱਖ-ਵੱਖ ਮੰਡੀਆਂ ਦੇ ਵਿੱਚ ਪੰਜ ਸ਼ੈੱਡ ਵੱਡੇ ਬਣਵਾ ਕੇ ਦਿੱਤੇ ਨੇ ਤਾਂ ਕਿ ਕਿਸਾਨਾਂ ਦੀ ਜਿਹੜੀ ਫਸਲ ਹੈ ਤੇ ਆੜ੍ਹਤੀਆਂ ਦੀ ਜਿਹੜੀ ਫਸਲ ਹੈ ਉਹ ਬਰਬਾਦ ਨਾ ਹੋਵੇ। ਸੋ ਅੱਜ ਇੱਕ ਨੰਬਰ ਤੇ ਅਸੀਂ ਦਾਣਾ ਮੰਡੀ ਅਜਨਾਲਾ 'ਚ ਖੜੇ ਹਾਂ, ਜਿੱਥੇ ਦੋ ਸ਼ੈੱਡ ਬਣਾਉਣ ਦਾ ਉਹਨਾਂ ਦਾਅਵਾ ਕੀਤਾ ਸੀ। ਸੋ ਗੱਲਬਾਤ ਇੱਥੇ ਜਾਣਦੇ ਹਾਂ, ਕਿਸਾਨਾਂ ਦੇ ਨਾਲ ਹੋਈ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਮੈਂ ਜਿਹੜੇ ਦਾਣਾ ਮੰਡੀ ਅਜਨਾਲਾ ਦੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨੇ ਭਾਜੀ ਸਤਬੀਰ ਸਿੰਘ, ਉਹਨਾਂ ਕੋਲ ਥੋੜ੍ਹੀ ਜਿਹੀ ਗੱਲ ਆਪਾਂ ਜਾਣਨੀ ਆ ਕਿ ਅੱਗੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਇਹਦੇ ਵਿੱਚ ਸੱਚਾਈ ਕਿੰਨੀ ਕੁ ਆ। ਪ੍ਰਧਾਨ ਸਾਹਿਬ, ਪਹਿਲਾਂ ਤੇ ਸਤਿ ਸ੍ਰੀ ਅਕਾਲ ਟਾਈਮ ਦੇਣ ਲਈ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ।
ਸੋ ਇੱਕ ਦੱਸਿਓ ਜਰਾ ਵੀ ਤੁਸੀਂ ਨਾ ਨੇੜੇ ਤੋਂ ਵੇਖਦੇ ਹੋ, ਸ਼ੈੱਡ ਕਿੰਨੇ ਬਣੇ ਨੇ, ਹੋਰ ਕੀ ਕੀ ਵਿਸਤਾਰ ਇੱਥੇ ਹੋਇਆ ਤੇ ਕਿੰਨੀ ਕੁ ਗ੍ਰਾਂਟ, ਕਿਉਂਕਿ ਤੁਸੀਂ ਪ੍ਰਧਾਨ ਹੋ, ਤੁਹਾਡੇ ਵੀ ਹੱਥਾਂ ਨਾਲ ਹੀ ਲੰਘਦਾ ਹੈ ਸਾਰਾ ਕੁਝ, ਕਿੰਨਾ ਕੁ ਫਰਕ ਲੱਗਣ ਡਿਆ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਬਾਠ ਸਾਹਿਬ, ਤੁਸੀਂ ਆਏ ਸਾਡੀ ਮੰਡੀ ਆਏ, welcome.
ਜੀ ਮਿਹਰਬਾਨੀ।
ਵੇਖੋ ਜੀ, ਧੰਨਵਾਦੀ ਹਾਂ ਜੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ, ਕੈਬਨਿਟ ਮੰਤਰੀ ਪੰਜਾਬ ਦੇ, ਜਿਨ੍ਹਾਂ ਸਾਡੀ ਮੰਗ ਤੇ ਮੰਡੀ ਵਿੱਚ ਅੱਠ ਕਰੋੜ ਸੱਠ ਲੱਖ ਦੇ ਸ਼ੈੱਡ ਦਿੱਤੇ, ਬਾਕੀ ਕੰਮ ਕਰਾਏ, ਜਿਹਦੇ ਵਿੱਚ ਦੋ ਸ਼ੈੱਡ ਤੁਸੀਂ ਵੇਖ ਸਕਦੇ ਜੇ ਬਹੁਤ ਵਧੀਆ ਬਣੇ ਆ। ਇਹਨਾਂ ਦੀ ਲਾਗਤ ਕੋਈ ਸਤਾਸੀ ਲੱਖ ਪੰਜਾਹ ਹਜ਼ਾਰ ਦੇ ਲਗਭਗ ਆਈ ਆ ਇੱਕ ਸ਼ੈੱਡ ਦੀ, ਜਿਹਦੇ ਵਿੱਚ ਆ ਤੁਸੀਂ ਵੇਖ ਸਕਦੇ ਬਾਥਰੂਮ ਬਣੇ ਆ, ਬਾਕੀ ਇਧਰ ਮਜ਼ਦੂਰਾਂ ਲਈ ਲੈਟਰਿੰਗ ਵਗੈਰਾ ਬਲੋਕ ਬਣੇ ਨੇ ਤੇ ਚਾਰ ਦੀਵਾਰੀ ਹੋ ਰਹੀ ਆ, ਜਿਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸਾਡੀ ਮੰਗ ਸੀ ਆੜ੍ਹਤੀ ਭਰਾਵਾਂ ਦੀ ਕਿ ਸਾਡੀ ਮੰਡੀ ਵਿੱਚ ਲਾਈਟ ਦਾ ਕੋਈ ਪ੍ਰਬੰਧ ਨਹੀਂ, ਜੋ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਦੋ ਟਰਾਂਸਫਾਰਮ ਸਾਨੂੰ ਲਾ ਕੇ ਦਿੱਤੇ ਆ ਕਿ ਹਰ ਦੁਕਾਨ ਤੇ ਵੇਖੋ ਕਿ ਲਾਈਟ ਦਾ ਪ੍ਰਬੰਧ ਹੈ, ਹਰ ਦੁਕਾਨ ਤੇ ਮੀਟਰ ਲੱਗੇ ਆ, ਜਿਹਦੇ ਨਾਲ ਕਿ ਮਜ਼ਦੂਰ ਭਾਈਚਾਰੇ ਨੂੰ ਕਾਫੀ ਮਦਦ ਮਿਲ ਰਹੀ ਆ ਤੇ ਜਿੱਥੇ ਉਹ ਇੰਨਾ ਮਹਿੰਗਾ ਤੇਲ ਅਫੋਰਡ ਨਹੀਂ ਕਰ ਸਕਦੇ ਕਿ ਲਾਈਟ ਤੇ ਉਹਨਾਂ ਦਾ ਬਹੁਤ ਸਸਤੇ 'ਚ ਕੰਮ ਹੋ ਜਾਂਦਾ।
ਇੱਕ ਸ਼ੈੱਡ ਦੀ ਜੀ। ਹੂੰ
ਤੇ ਦੂਜਾ ਵੇਖੋ ਕਿ ਥੱਲੇ ਫਰਸ਼ ਪਵਾ ਦਿੱਤੇ ਗਏ ਆ, ਜਿਹਦੇ ਵਿੱਚ ਜ਼ਿਮੀਂਦਾਰ ਦਾ ਫਸਲ ਖਰਾਬ ਨਹੀਂ ਹੁੰਦੀ। ਤੇ ਸ਼ੈੱਡ ਦੀ ਸਾਨੂੰ ਇੰਨੀ ਕੁ ਮੌਜ ਆ ਕਿ ਜਿਹੋ ਜਿਹਾ ਮੌਸਮ ਕੁਦਰਤ ਨੇ ਕੀਤਾ ਕਿ ਆਏ ਦਿਨ ਬਰਸਾਤ ਹੋ ਜਾਂਦੀ ਆ, ਕਿ ਜ਼ਿਮੀਂਦਾਰ ਆਪਣੀ ਫਸਲ ਲੈ ਕੇ ਸ਼ੈੱਡ ਥੱਲੇ ਆ ਜਾਂਦਾ ਤੇ ਆਪਣੀ ਫਸਲ ਨੂੰ ਭਿੱਜਣ ਤੋਂ ਬਚਾ ਲੈਂਦਾ ਹੈ, ਜਿਹਦੇ ਨਾਲ ਸਾਡਾ ਬਹੁਤ ਫਸਲ ਖਰਾਬ ਹੋਣ ਤੋਂ ਬਚਦੀ ਆ। ਅਸੀਂ ਬਹੁਤ ਧੰਨਵਾਦ ਹਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ।
ਦੇਖੋ ਜੇ ਸੀਵਰੇਜ ਵਗੈਰਾ ਵੀ ਪਾਇਆ ਇੱਥੇ, ਸਾਢੇ ਅੱਠ ਕਰੋੜ ਦੀ ਗੱਲ ਕੀਤੀ ਆਪਾਂ ਗ੍ਰਾਂਟ ਦੀ, ਕਿਉਂਕਿ ਕੱਲਾ ਨਾ ਤੇ ਸ਼ੈੱਡ ਤੇ ਲੱਗ ਸਕਦੇ ਆ ਤੇ ਨਾ ਹੀ ਫੜਾਂ ਤੇ ਲੱਗ ਸਕਦੇ ਆ।
ਹਾਂਜੀ ਜੀ।
ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਗਿਣਾਉਣੀ ਭੁੱਲ ਗਏ ਹੋ ਤੁਸੀਂ?
ਇਹ ਵੇਖੋ ਜੀ, ਇੱਕ ਤੇ ਆ ਹਾਈ ਮਾਰਕਸ ਲਾਈਟਾਂ ਲੱਗੀਆਂ ਜਿਹੜੀਆਂ ਕਾਫੀ ਮਹਿੰਗੀਆਂ ਸਾਰੀ ਮੰਡੀ ਵਿੱਚ, ਸੀਵਰੇਜ ਪਏ ਆ, ਨਾਲ ਸੜਕ ਬਣ ਰਹੀ ਆ, ਨਾਲ ਫਲੋਰ ਸਾਈਡਾਂ ਤੇ ਬਣਿਆ, ਸੈਰਗਾਹ ਬਣੀ ਆ, ਆਧੁਨਿਕ ਮੰਡੀ ਬਣੀ, ਚਾਰ ਦੀਵਾਰੀ ਬਣੀ ਆ, ਇਹਦੇ ਵਿੱਚ ਗੇਟ ਵਗੈਰਾ ਸਾਰੇ ਕੰਪਲੀਟ ਹੋ ਰਹੇ ਨੇ, ਜਿਹੜੇ ਮੰਡੀ ਕਰਕੇ ਥੋੜ੍ਹਾ ਰੁਕੇ ਆ ਕਿ ਫਸਲ ਆ ਗਈ ਆ, ਫਸਲ ਤੋਂ ਬਾਅਦ ਸਾਰੀ ਤਿਆਰੀ ਹੋ ਜਾਏਗੀ।
ਹਾਂਜੀ। ਸੋ ਪ੍ਰਧਾਨ ਸਾਹਿਬ, ਪਹਿਲਾਂ ਕਿਉਂ ਨਹੀਂ ਸੰਭਵ ਹੋਇਆ? ਪਹਿਲੀਆਂ ਸਰਕਾਰਾਂ ਦੇ ਵਿੱਚ ਵੱਡੇ ਚਿਹਰੇ ਰਹੇ ਨੇ, ਵੱਡੇ ਮੰਤਰੀ ਵੀ ਰਹੇ ਨੇ, ਐਮਐਲਏ ਵੀ ਰਹੇ ਨੇ, ਇਹ ਹੁਣ ਕੀ ਲੱਗਦਾ ਵੀ ਔਖਾ ਕੰਮ ਹੀ ਕਿ ਜਾਂ ਸੌਖਾ ਹੀ ਇਸ ਸਰਕਾਰ ਦੇ ਵਿੱਚ ਲੱਗਾ?
ਵੇਖੋ ਜੀ, ਪਹਿਲਾਂ ਵੀ ਅਸੀਂ ਕਾਫੀ ਸਮੇਂ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਸ਼ੈੱਡਾਂ ਦੀ ਜ਼ਰੂਰਤ ਹੈ, ਲਾਈਟ ਦੀ ਜ਼ਰੂਰਤ ਹੈ, ਪਰ ਕਿਸੇ ਵੀ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ।
ਹੂੰ
ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ, ਉਹਨਾਂ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਹੀ ਸਾਰੇ ਪ੍ਰਬੰਧ ਸਾਨੂੰ ਪ੍ਰੋਵਾਈਡ ਕਰਾਤੇ।
ਮਤਲਬ ਕਿ ਹੁਣ ਜਿਹੜੀ ਮੇਨ ਮੁਸ਼ਕਲ ਸੀ ਉਹਦਾ ਹੱਲ ਹੁੰਦਾ ਜਿਹੜਾ ਨਜ਼ਰ ਆਉਣ ਡਿਆ।
ਹਾਂਜੀ, ਹੁਣ ਵੇਖੋ ਕਿ ਮੰਡੀ ਆਧੁਨਿਕ ਮੰਡੀ ਬਣ ਗਈ ਹੈ ਜੀ।
ਹੂੰ।
ਇਹਦੇ ਵਿੱਚ ਸ਼ਾਮ ਨੂੰ ਅ, ਕੋਈ ਵੀ ਸ਼ਹਿਰੀ ਆ ਕੇ ਸੈਰ ਵੀ ਕਰ ਸਕਦਾ ਹੈ। ਆਫ ਸੀਜ਼ਨ ਮੰਡੀ ਜਿਹੜੀ ਆ, ਇਹ ਕੋਈ ਟਾਈਮ ਲਈ ਲੱਗਦੀ ਆ, ਤਿੰਨ ਮਹੀਨੇ ਦੀ ਲੱਗਦੀ ਝੋਨੇ 'ਚ, ਕਣਕ 'ਚ ਇੱਕ ਮਹੀਨੇ ਲਈ ਹੁੰਦੀ ਆ, ਅੱਗੋਂ ਪਿੱਛੋਂ ਇਹ ਸੈਰਗਾਹ ਲਈ ਵਰਤੀ ਜਾ ਸਕਦੀ ਹੈ।
ਸੋ ਧੰਨਵਾਦ ਹੈ ਜੀ ਬਹੁਤ ਬਹੁਤ। ਸੋ ਦੋਸਤੋ, ਕਿਸਾਨ ਕੀ ਕਹਿੰਦੇ ਨੇ, ਪੱਲੇਦਾਰ ਕੀ, ਮਜ਼ਦੂਰ ਕੀ ਕਹਿੰਦੇ ਨੇ, ਉਹ ਵੀ ਪੱਖ ਉਹਨਾਂ ਦਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਔਰ ਇਹ ਲਾਈਟਾਂ ਲੱਗੀਆਂ ਨੇ, ਸ਼ੈੱਡ ਬਣੇ ਨੇ, ਉਹ ਵੀ ਤਸਵੀਰਾਂ ਪੇਸ਼ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਜੀ, ਮੇਰਾ ਨਾਮ ਮੇਜਰ ਸਿੰਘ ਹੈ, ਪ- ਅਜਨਾਲਾ ਮੰਡੀ 'ਚ ਅਸੀਂ ਦਾਣੇ ਲੈ ਕੇ ਆਉਂਦੇ ਹਾਂ ਜੀ ਤੇ ਅਸੀਂ ਆ ਐਤਕਾਂ ਵੇਖੇ ਸ਼ੈੱਡ ਬਣੇ, ਬਹੁਤ ਵਧੀਆ ਆ। ਸਰਕਾਰ ਦੀ ਕਾਰਗੁਜ਼ਾਰੀ ਤੋਂ ਬੜੇ ਖੁਸ਼ ਹਾਂ ਜੀ ਅਸੀਂ। ਬੇਮੌਸਮੀ ਬਰਸਾਤ ਕਰਕੇ ਬੜੀ ਪਰੇਸ਼ਾਨੀ ਆਉਂਦੀ ਸੀ। ਜੇ ਅਸੀਂ ਔਖੇ ਸੌਖੇ ਹੋ ਕੇ ਪੈਲੀ ਚੋਂ ਅਨਾਜ ਲੈ ਕੇ ਆਉਂਦੇ ਹਾਂ ਤੇ ਇੱਥੇ ਮੰਡੀ 'ਚ ਪਰੇਸ਼ਾਨੀ ਆਉਂਦੀ ਸੀ। ਹੁਣ ਇਹ ਆ ਵੀ ਚੱਲ ਸ਼ੈੱਡ ਥੱਲੇ ਟਰਾਲੀਆਂ ਵਾੜ ਲਈਦੀਆਂ ਨੇ ਤੇ ਦਾਣੇ ਉੱਥੇ ਰੱਖ ਲਈਦੇ ਨੇ। ਜੇ ਅਸੀਂ ਦਾਣੇ ਇੱਥੇ ਲਾਹ ਕੇ ਚੱਲ ਜਾਂਦੇ ਤੇ ਆੜ੍ਹਤੀਏ ਬੜੇ ਵਿਚਾਰੇ ਪਰੇਸ਼ਾਨ ਹੁੰਦੇ ਸੀ, ਮਗਰ ਪੱਲੇਦਾਰ ਬੜੇ ਪਰੇਸ਼ਾਨ ਹੁੰਦੇ ਸੀ, ਇਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਇਹ ਵੀ ਸੌਖੇ ਨੇ ਵਿਚਾਰੇ, ਛਾਵੇਂ ਕੰਮ ਕਰ ਲੈਂਦੇ ਆ, ਕਰ ਲਈਦੇ ਨੇ। ਤੇ ਅਸੀਂ ਚਾਹੁੰਦੇ ਆ ਵੀ ਜਿਹੜੀ ਜਗ੍ਹਾ ਬਚੀ ਆ, ਉੱਥੇ ਵੀ ਇਹੋ ਜਿਹੇ ਸ਼ੈੱਡ ਬਣਨੇ ਚਾਹੀਦੇ ਨੇ, ਤਾਂ ਕਿ ਕਿਸਾਨਾਂ ਨੂੰ ਤੇ ਇਹ ਵਿਚਾਰੇ ਜਿਹੜੇ ਮਜ਼ਦੂਰ ਭਾਈਚਾਰਾ, ਇਹਨਾਂ ਨੂੰ ਵੀ ਕੋਈ ਮੁਸ਼ਕਲ ਨਾ ਆਵੇ ਤੇ ਆੜ੍ਹਤੀ ਵੀ ਵਿਚਾਰੇ ਸੌਖੇ ਰਹਿਣ। ਅਸੀਂ ਇਸ ਕਾਰਜਕਾਰੀ ਤੋਂ ਬੜੇ ਖੁਸ਼ ਹਾਂ, ਸਰਕਾਰ ਦੇ ਇਸ ਕੰਮ ਤੋਂ ਜੀ। ਤੁਸੀਂ ਥੱਲੇ ਫਰਸ਼ ਵੀ ਬਹੁਤ ਬੜੇ ਵਧੀਆ ਪੱਕੇ ਨੇ, ਫੜ ਪੱਕੇ ਨੇ, ਦਾਣੇ ਵੱਜਦੇ ਨੇ, ਦਾਣੇ ਖਰਾਬ ਨਹੀਂ ਹੁੰਦੇ ਜੀ। ਥੱਲੇ ਸੀਵਰੇਜ ਹੀ ਇਹਦੀ ਬੜੀ ਮੁਸ਼ਕਲ ਸੀ, ਉਹ ਵੀ ਹੁਣ ਸਾਡੇ ਸੀਵਰੇਜ ਬਣ ਗਏ ਨੇ ਇੱਥੇ ਮੰਡੀ ਦੇ ਵਿੱਚ ਤੇ ਅ, ਅੱਗੇ ਨਾਲੋਂ ਬਹੁਤ ਸੌਖੇ ਹਾਂ ਜੀ ਅਸੀਂ। ਤੇ ਸਰਕਾਰ ਦੇ ਇਹਨਾਂ ਕੰਮਾਂ ਤੋਂ ਅਸੀਂ ਖੁਸ਼ ਹਾਂ। ਜਿਹੜੇ ਚੰਗੇ ਕੰਮ ਨੇ, ਉਹਨੂੰ ਚੰਗਿਆਂ ਕਹਿਣਾ ਚਾਹੀਦਾ, ਉਹਦੀ ਸ਼ਲਾਘਾ ਕਰਨੀ ਚਾਹੀਦੀ ਆ। ਤੇ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਇਹ ਚੰਗੇ ਕੰਮ ਕਰਦੀ ਰਹੇ, ਤਾਂ ਕਿ ਇਸ ਕਿਸਾਨ ਤੇ ਸਾਰੇ ਭਾਈਚਾਰਾ ਆਪਣਾ ਖੁਸ਼ ਰਵੇ। ਤੇ ਇਹੋ ਕਿਸਾਨ ਜਿਹੜਾ ਰੀੜ੍ਹ ਦੀ ਹੱਡੀ ਹੁੰਦਾ ਦੇਸ਼ ਦੀ, ਤੇ ਇਹ ਬਹੁਤ ਵਧੀਆ ਗੱਲ ਹੈ। ਜੇ ਕਿਸਾਨ ਖੁਸ਼ ਹੈ ਤੇ ਦੇਸ਼ ਖੁਸ਼ ਆ, ਤੇ ਬਹੁਤ ਵਧੀਆ ਗੱਲ ਹੈ ਜੀ। ਅਸੀਂ ਇਸ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਹਾਂ ਜੀ।
ਮੰਤਰੀ ਧਾਲੀਵਾਲ ਸਾਹਿਬ ਬਾਰੇ ਵੀ ਕਹਿ ਦਿਓ।
ਅਸੀਂ ਧਾਲੀਵਾਲ ਸਾਹਿਬ ਦੇ ਕੰਮਾਂ ਤੋਂ ਬਹੁਤ ਖੁਸ਼ ਹਾਂ ਜੀ। ਜਿਹੜੇ ਇਹ ਕਾਰਗੁਜ਼ਾਰੀ ਕਰ ਰਹੇ ਨੇ, ਜਿਹੜੇ ਉਹ ਕੰਮ ਕਹਿ ਰਹੇ ਨੇ, ਉਹ ਕਰ ਰਹੇ ਨੇ, ਤੇ ਅਸੀਂ ਇਸ ਕੰਮਾਂ ਤੋਂ ਬਹੁਤ ਖੁਸ਼ ਹਾਂ ਜੀ। ਅਸੀਂ ਮੰਡੀ ਦੇ ਵਿੱਚ ਇਹ ਬੜੇ ਪਿਛਲੇ ਸਰਕਾਰਾਂ ਨੂੰ ਬੜੀ ਬੇਨਤੀ ਕਰਦੇ ਰਹੇ ਹਾਂ ਕਿ ਇਹ ਕੰਮ ਹੋਣੇ ਚਾਹੀਦੇ ਨੇ, ਪਰ ਨਹੀਂ ਹੋ ਸਕੇ। ਸਾਨੂੰ ਸਿਰਫ ਆਲੇ ਮਟੋਲੇ ਹੀ ਮਿਲਦੇ ਰਹੇ ਨੇ, ਗੱਲਾਂ ਦਾ ਕੜਾਹ ਹੀ ਮਿਲਦਾ ਰਿਹਾ। ਪਰ ਅਸੀਂ ਇਸ ਕਾਰਗੁਜ਼ਾਰੀ ਤੋਂ ਖੁਸ਼ ਹਾਂ ਕਿ ਜੇ ਉਹਨਾਂ ਨੇ ਕਿਹਾ ਸੀ ਤਾਂ ਉਹਨਾਂ ਨੇ ਕਰਕੇ ਵਿਖਾਇਆ ਸਾਨੂੰ ਧਾਲੀਵਾਲ ਸਾਹਿਬ ਨੇ, ਤੇ ਬਹੁਤ ਵਧੀਆ ਗੱਲ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਅੱਗੇ ਤੋਂ ਵੀ ਇਹ ਜੋ ਕਹਿਣ ਉਹ ਕਰਕੇ ਵਿਖਾਉਣ ਤੇ ਜਨਤਾ ਖੁਸ਼ ਰਵੇ, ਉਹਨਾਂ ਦੇ ਗੁਣ ਗਾਉਂਦੀ ਰਹੇ। ਧੰਨਵਾਦ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ ਤੇ ਅਸੀਂ ਇੱਥੇ ਫਸਲ ਲੈ ਕੇ ਆਈ ਦੀ ਪਿੰਡ ਜਿਹੜਾ ਲੱਖੂ ਵਾਲਿਆ, ਤੇ ਬੜੀ ਤੰਗੀ ਹੁੰਦੀ ਸੀ ਪਹਿਲਾਂ, ਤੇ ਹੁਣ ਸ਼ੈੱਡ ਬਣ ਗਏ ਆ। ਮੀਂਹ ਪੈਂਦਾ ਸੀ ਤੇ ਭਜਾ ਕੇ ਹੁਣ ਸ਼ੈੱਡ ਦੇ ਥੱਲੇ ਟਰਾਲੀ ਲਾ ਦਈਦੀ ਆ ਤੇ ਆੜ੍ਹਤੀਆਂ ਨੂੰ ਸੁੱਖ ਹੋ ਗਿਆ, ਨਹੀਂ ਤੇ ਉਹਨਾਂ ਦੀ ਫਸਲ ਭਿੱਜ ਜਾਂਦੀ ਸੀ, ਉਹਨਾਂ ਦੇ ਪੱਲੇ ਪੈ ਜਾਂਦੀ, ਉਹਦੇ ਪੱਲੇਦਾਰਾਂ ਨੂੰ ਸੁੱਖ ਆ ਤੇ ਪੱਲੇਦਾਰ ਵੀ ਜਿਹੜੇ ਗਰਮੀ 'ਚ ਕੰਮ ਜੇ ਕਰਨਾ ਹੁੰਦਾ ਹੁਣ ਸ਼ੈੱਡ ਥੱਲੇ ਕਰ ਸਕਦੇ ਆ। ਬਹੁਤ ਵਧੀਆ ਕੀਤਾ ਕੰਮ, ਸ਼ੈੱਡ ਬਣ ਗਏ ਆ, ਬਹੁਤ ਵਧੀਆ ਆ। ਤੇ ਸਰਕਾਰ ਨੂੰ ਚਾਹੀਦਾ ਵੀ ਸਾਰੀ ਮੰਡੀ ਕਵਰ ਹੋਣੀ ਚਾਹੀਦੀ ਆ। ਬਹੁਤ ਸੁੱਖ ਆ ਉੱਦਾਂ ਸ਼ੈੱਡਾਂ ਦਾ ਤੇ ਬਹੁਤ ਜ਼ਿਆਦਾ ਸੁੱਖ ਆ ਵੀ ਕਰਕੇ ਮੀਂਹ ਪਏ ਸੀ ਤੇ ਭਜਾ ਕੇ ਟਰੈਕਟਰ ਟਰਾਲੀ ਅਸੀਂ ਥੱਲੇ ਵਾੜਤਾ ਸੀ, ਕਣਕ ਭਿੱਜਣੋਂ ਬਚ ਗਈ ਸੀ। ਨਹੀਂ ਤਾਂ ਬਹੁਤ ਨੁਕਸਾਨ ਹੁੰਦਾ ਤੁਹਾਡੇ ਸਾਹਮਣੇ, ਮੌਚਰ ਹੀ ਬੜਾ ਆਉਂਦਾ, ਕਣਕ ਤਾਂ ਸਾਰੀ ਖਰਾਬ ਹੋ ਜਾਂਦੀ ਆ। ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਸਾਰੀ ਮੰਡੀ ਕਵਰ ਹੋਣੀ ਚਾਹੀਦੀ ਆ। ਹਾਂਜੀ, ਬਾਕੀ ਬਹੁਤ ਵਧੀਆ ਕੰਮ ਕੀਤੇ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ। ਅਸੀਂ ਇੱਥੇ ਆੜ੍ਹਤ ਦਾ ਕੰਮ ਕਰਦੇ ਹਾਂ ਨਾਲੇ ਮੰਡੀ ਵਿੱਚ।
ਬੜੇ ਚਿਰ ਦੀ ਪੁਰਾਣੀ ਆੜ੍ਹਤੀਆਂ ਦੀ ਮੰਗ ਸੀ ਕਿ ਮੰਡੀ ਨੂੰ ਸ਼ੈੱਡ ਦਿੱਤੇ ਜਾਣ, ਤੇ ਕਿਉਂਕਿ ਫਸਲ ਬੜੀ ਖਰਾਬ ਹੁੰਦੀ ਸੀ ਜ਼ਿਮੀਂਦਾਰ ਦੀ, ਤੇ ਹੁਣ ਮੰਡੀ ਨੂੰ ਸ਼ੈੱਡ ਮਿਲ ਗਏ ਆ। ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਸੋਹਣੇ ਸ਼ੈੱਡ ਬਣ ਗਏ ਆ। ਜ਼ਿਮੀਂਦਾਰ ਨੂੰ ਵੀ ਬਹੁਤ ਫਾਇਦਾ, ਆੜ੍ਹਤੀ ਦਾ ਵੀ ਬੜਾ ਨੁਕਸਾਨ ਹੁੰਦਾ ਸੀ, ਫਸਲ ਭਿੱਜ ਜਾਂਦੀ ਸੀ, ਖਰਾਬ ਹੁੰਦੀ ਸੀ, ਪੱਲੇਦਾਰਾਂ ਨੂੰ ਵੀ ਇਸ ਗੱਲ ਦਾ ਨੁਕਸਾਨ ਹੁੰਦਾ ਸੀ। ਪਰ ਹੁਣ ਸਾਨੂੰ ਬਹੁਤ ਸਹੂਲਤ ਹੈ ਇਸ ਚੀਜ਼ ਦੀ। ਮੰਤਰੀ ਸਾਹਿਬ ਨੇ ਕਾਫੀ ਮਿਹਨਤ ਕਰਕੇ ਇੱਥੇ ਸ਼ੈੱਡਾਂ ਦਾ ਪ੍ਰਬੰਧ ਕਰਤਾ ਤੇ ਸਾਨੂੰ ਬਹੁਤ ਸਹੂਲਤ ਹੈ ਇਸ ਚੀਜ਼ ਦੀ।
ਮੈਂ ਹਰਜਿੰਦਰ ਸਿੰਘ ਸਰਾਂ, ਪਿੰਡ ਸਰਾਂ ਆ ਜੀ ਲਾਗੇ, ਜ਼ਿਮੀਂਦਾਰ ਆ ਤੇ ਆਪਣੀ ਜਿੰਸ ਲੈ ਕੇ ਮੰਡੀ ਆਈਦੀ ਹੈ ਜੀ।
ਹਾਂਜੀ।
ਐਤਕੀ ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਾਨੂੰ ਪੱਕੇ ਸ਼ੈੱਡ ਦਿੱਤੇ ਆ, ਜਿਹਦੇ ਕਰਕੇ ਐਤਕੀ ਮੌਸਮ ਇੰਨਾ ਜ਼ਿਆਦਾ ਖਰਾਬ ਹੋਣ ਦੇ ਬਾਵਜੂਦ ਵੀ ਕਣਕਾਂ ਤੇ ਕੋਈ ਬਹੁਤਾ ਅਸਰ ਨਹੀਂ ਪਿਆ। ਕਣਕਾਂ ਦਾ ਬਚਾਅ ਰਿਹਾ ਆ, ਭਿੱਜਣ ਤੋਂ ਬਚੀਆਂ ਰਹੀਆਂ ਆ। ਜਿਹੜੇ ਪੱਲੇਦਾਰ ਵਿਚਾਰੇ ਧੁੱਪ ਵਿੱਚ ਕੰਮ ਕਰਦੇ ਸੀਗੇ, ਉਹਨਾਂ ਦਾ ਵੀ ਬਹੁਤ ਵਧੀਆ ਕੰਮ ਰਿਹਾ, ਉਹ ਵੀ ਛਾਵੇਂ ਕੰਮ ਕਰਦੇ ਆ ਤੇ ਜ਼ਿਮੀਂਦਾਰਾਂ ਨੂੰ ਵੀ ਇਹਦੇ ਨਾਲ ਬਹੁਤ ਜ਼ਿਆਦਾ ਸਹੂਲਤ ਹੋ ਗਈ ਆ ਤੇ ਫਸਲਾਂ ਦਾ ਵੀ ਨੁਕਸਾਨ ਹੋਣ ਤੋਂ ਜਿਹੜਾ ਆ ਉਹ ਬਚਿਆ ਆ, ਜਿਹਦੇ ਨਾਲ ਆੜ੍ਹਤੀਆਂ ਦਾ ਅੱਗੇ ਜਿਹੜਾ ਸੀਗਾ ਬਹੁਤ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ ਹੁੰਦਾ ਸੀ, ਥੱਲੇ ਨਮੀ ਚਲੀ ਜਾਂਦੀ ਸੀਗੀ, ਮੀਂਹ ਪੈਣ ਨਾਲ ਥੱਲੇ ਉਹ ਖਰਾਬ ਹੁੰਦਾ ਸੀਗਾ ਫੜ, ਉਹਦੇ ਨਾਲ ਉਹਨਾਂ ਨੂੰ ਵੀ ਬਹੁਤ ਫਾਇਦਾ ਹੋਇਆ ਆ। ਇਸ ਵਾਸਤੇ ਤਿੰਨੇ ਹੀ ਧਿਰਾਂ, ਮਜ਼ਦੂਰ, ਕਿਸਾਨ ਤੇ ਆੜ੍ਹਤੀ, ਤਿੰਨਾਂ ਦਾ ਹੀ ਫਾਇਦਾ ਹੋਇਆ, ਜਿਹਦੇ ਕਰਕੇ ਅਸੀਂ ਆਪਣੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਜਿਹੜੀ ਹੈ ਐਡੀ ਵੱਡੀ ਸੁਗਾਤ ਦਿੱਤੀ ਸਾਡੀ ਅਜਨਾਲਾ ਮੰਡੀ ਨੂੰ।
ਹੋਰ ਵੀ ਸ਼ੈੱਡ ਪੈਣੇ ਚਾਹੀਦੇ ਆ?
ਹੋਰ ਵੀ ਸ਼ੈੱਡ ਬਣਨੇ ਚਾਹੀਦੇ ਆ ਅਤੇ ਇਹਦੇ ਨਾਲ ਨਾਲ ਇੱਕ ਆ ਸਾਡੇ ਜਿਹੜੀ ਆ ਚੋਗਾਵਾਂ ਰੋਡ ਵਾਲੀ ਜਿਹੜੀ ਸੜਕ ਆ, ਇਹਦਾ ਸੁਧਾਰ ਹੋਣਾ ਚਾਹੀਦਾ ਹੈ, ਵੱਡੀ ਹੋਣੀ ਚਾਹੀਦੀ ਹੈ ਸੜਕ, ਥੋੜੀ ਚੌੜੀ ਹੋਣੀ ਚਾਹੀਦੀ ਕਿਉਂਕਿ ਇਹ ਮੰਡੀ ਨੂੰ ਆਉਂਦੀ ਆ। ਇੱਕ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਤੇ ਨਾਲ ਹੀ ਇੱਕ ਸੜਕ ਆ, ਰਸਤਾ ਆ ਜਿਹੜਾ ਸਿੱਧਾ ਸੱਕੀ ਵੱਲ ਨੂੰ ਚਲਾ ਜਾਂਦਾ ਆ। ਜੇਕਰ ਕਿਤੇ ਕਿਰਪਾ ਕਰਕੇ ਧਾਲੀਵਾਲ ਸਾਹਿਬ ਇਸ ਰਸਤੇ ਦਾ ਵੀ ਕਰਵਾ ਦੇਣ ਤੇ ਮੇਰੇ ਖਿਆਲ ਨਾਲ ਇੱਕ ਤੇ ਅਜਨਾਲੇ ਦੀ ਟ੍ਰੈਫਿਕ ਹੀ ਘਟ ਜੇ ਸਾਰੀ। ਕੋਈ ਵੀ ਜਿਹੜਾ ਸੱਕੀ ਤੋਂ ਪਾਰ ਵਾਲੀ ਜਿੰਨੀ ਵੀ ਟਰਾਲੀ ਟਰੈਕਟਰ ਆ ਨਾ, ਉਹਨੂੰ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ, ਉਹ ਬਾਹਰੇ ਬਾਹਰ ਹੀ ਇੱਧਰ ਆ ਜਾ ਕਰੂਗੀ। ਜੇ ਕਿਤੇ ਇਹ ਕੰਮ ਹੋ ਜੇ ਤੇ ਫਿਰ ਤੇ ਕਿਆ ਬਾਤਾਂ ਜੀ, ਸੋਨੇ ਤੇ ਸੁਹਾਗਾ ਹੀ ਹੋ ਜੇ ਫਿਰ ਤੇ ਬਿਲਕੁਲ ਹੀ।
ਕੋਈ ਹੋਰ ਵੀ ਸੁਧਾਰ ਹੋਇਆ ਮੰਡੀ ਦਾ, ਸੀਵਰੇਜ ਵਗੈਰਾ, ਬਾਥਰੂਮ?
ਸੀਵਰੇਜ ਦਾ ਬਹੁਤ ਸੁਧਾਰ ਹੋਇਆ ਜੀ। ਅੱਗੇ ਪਾਣੀ ਜਿਹੜਾ ਸੀਗਾ ਖਲੋ ਜਾਂਦਾ ਸੀ, ਜਦੋਂ ਮੀਂਹ ਪੈਂਦਾ ਸੀ ਕੋਈ ਨਿਕਾਸੀ ਨਹੀਂ ਸੀ ਹੁੰਦੀ, ਢੇਰੀਆਂ ਡੁੱਬ ਜਾਂਦੀਆਂ ਸੀ। ਐਤਕੀ ਸੀਵਰੇਜ ਪੈਣ ਨਾਲ ਜਿਹੜਾ ਆ ਪਾਣੀ ਦਾ ਬਹੁਤ ਵਧੀਆ ਸੁਧਾਰ ਹੋਇਆ, ਨਿਕਾਸੀ ਹੋਈ ਆ, ਹੁਣ ਪਾਣੀ ਜਿਹੜਾ ਸੜਕਾਂ ਤੇ ਨਹੀਂ ਖਲੋਂਦਾ। ਮੈਂ ਕਹਿੰਦਾ ਜੀ ਮੰਡੀ ਕਾਹਦੀ ਆ, ਸੀਜ਼ਨ ਲੱਗ ਲੈਣ ਤੋਂ ਤੁਸੀਂ, ਮੰਡੀ ਦੇ ਸੀਜ਼ਨ ਤੋਂ ਬਾਅਦ ਜਿਹੜੀ ਆ ਇੱਕ ਸੈਰਗਾਹ ਬਣ ਗਈ ਜੀ। ਇੰਨਾ ਵੱਡਾ ਉਪਰਾਲਾ ਕੀਤਾ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਤੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਨੇ।